ਕੱਲ੍ਹ ਅੜੀਓ ਮੈਂ ਪੇਕੇ ਪਿੰਡ ਹੋ ਕੇ ਆਈ ਆਂ, ਕੰਧਾਂ ਦੇ ਨਾਲ ਲੱਗ ਲੱਗ ਕੇ ਰੋ ਕੇ ਆਈ ਆਂ। ਸਤਿ ਸ਼੍ਰੀ ਅਕਾਲ ਜੀ, ਮੈਂ ਜਸਵਿੰਦਰ ਸਿੰਘ, ਪੇਸ਼ ਹੈ ਤੁਹਾਡੇ ਲਈ ਇੱਕ ਹੋਰ ਰਚਨਾ। ਇਹ ਰਚਨਾ ਜਿਹੜੀ ਹੈ ਉਹ ਨਿਰਮਲ ਕੌਰ ਕੋਟਲਾ ਜੀ ਨੇ ਲਿਖੀ ਹੈ। ਸੋ ਇਸ ਰਚਨਾ ਦੇ ਵਿੱਚ ਬੜੇ ਇਮੋਸ਼ਨਲ ਜਿਹੇ ਸ਼ਬਦ ਲਿਖੇ ਨੇ ਨਿਰਮਲ ਕੌਰ ਕੋਟਲਾ ਜੀ ਨੇ। ਸੋ ਇਸ ਰਚਨਾ ਦੇ ਵਿੱਚ ਉਹਨਾਂ ਨੇ ਗੱਲ ਕੀਤੀ ਹੈ ਇੱਕ ਲੜਕੀ ਦੇ ਆਪਣੇ ਪੇਕੇ ਘਰੇ ਆਉਣ ਦੀ, ਕਿਉਂਕਿ ਜੂਨ ਦੀਆਂ ਛੁੱਟੀਆਂ ਚੱਲ ਰਹੀਆਂ ਨੇ। ਇਹਨਾਂ ਛੁੱਟੀਆਂ ਦੇ ਵਿੱਚ ਹਰ ਲੜਕੀ, ਹਰ ਵਿਆਹੁਤਾ ਲੜਕੀ ਆਪਣੇ ਪੇਕੇ ਘਰ ਗੇੜਾ ਜ਼ਰੂਰ ਮਾਰ ਕੇ ਜਾਂਦੀ ਹੈ। ਸੋ ਇੱਥੇ ਲਿਖਣ ਵਾਲੇ ਨੇ ਇੱਕ ਉਸ ਇਮੋਸ਼ਨਲ ਜਿਹੇ ਟੱਚ ਨੂੰ ਛੋਹਿਆ ਕਿ ਜਦੋਂ ਇੱਕ ਲੜਕੀ ਆਪਣੇ ਘਰ ਆਉਂਦੀ ਹੈ ਪਰ ਉੱਥੇ ਘਰ ਆ ਕੇ ਉਸ ਨੂੰ ਆਪਣੀ ਮਾਂ ਨਜ਼ਰ ਨਹੀਂ ਆਉਂਦੀ, ਤਾਂ ਮਨ 'ਚ ਵਿਰਲਾਪ ਪੈਦਾ ਹੁੰਦਾ ਹੈ। ਮਨ ਦੇ ਵਿੱਚ ਮਾਂ ਦੀਆਂ ਯਾਦਾਂ ਆਉਂਦੀਆਂ ਨੇ ਤੇ ਇੱਕ ਧੀ, ਇੱਕ ਕੁੜੀ ਉਹ ਵੇਲਾ ਯਾਦ ਕਰਦੀ ਹੈ ਜਦੋਂ ਬਚਪਨ ਵੇਲੇ ਮਾਂ ਨੇ ਉਸ ਨੂੰ ਆਪਣੇ ਹੱਥੀਂ ਖਿਡਾਇਆ ਹੁੰਦਾ ਹੈ। ਬਚਪਨ ਦੇ ਵਿੱਚ ਉਸਦੇ ਸ਼ੌਕ ਪੂਰੇ ਕੀਤੇ ਹੁੰਦੇ ਨੇ। ਬਚਪਨ ਦੇ ਵਿੱਚ ਇੱਕ ਧੀ ਜਿਹੜੀ ਹੈ ਉਹ ਮਾਂ ਦੇ ਨਾਲ, ਮਾਂ ਦੀ ਸਿੱਖਿਆ ਅਨੁਸਾਰ ਆਪਣਾ ਜੀਵਨ ਬਸਰ ਕਰਦੀ ਹੈ। ਸੋ ਆਓ ਆਪਾਂ ਦੇਖਦੇ ਹਾਂ ਕਿ ਇਹਨਾਂ ਲਫ਼ਜ਼ਾਂ ਦੇ ਵਿੱਚ ਨਿਰਮਲ ਕੌਰ ਜੀ ਕੀ ਕਹਿਣਾ ਚਾਹੁੰਦੇ ਨੇ। ਕੱਲ੍ਹ ਅੜੀਓ ਮੈਂ ਪੇਕੇ ਪਿੰਡ ਹੋ ਕੇ ਆਈ ਹਾਂ, ਕੰਧਾਂ ਦੇ ਨਾਲ ਲੱਗ ਲੱਗ ਕੇ ਰੋ ਕੇ ਆਈ ਹਾਂ। ਕਹਿੰਦੇ ਖੂਬ ਗਹਿਮਾ ਗਹਿਮੀ ਮੇਲਾ ਭਰਿਆ ਸੀ, ਖੂਬ ਗਹਿਮਾ ਗਹਿਮੀ ਮੇਲਾ ਭਰਿਆ ਸੀ, ਇੱਕ ਤੇਰੇ ਬਾਝੋਂ ਕੱਖੋਂ ਹੌਲੀ ਹੋ ਕੇ ਆਈ ਹਾਂ। ਕਹਿੰਦੇ ਸੁੰਨਾ ਵਿਹੜਾ ਢੱਠੀ ਖੁਰਲੀ ਟੁੱਟਾ ਚਰਖਾ, ਸੁੰਨਾ ਵਿਹੜਾ ਢੱਠੀ ਖੁਰਲੀ ਟੁੱਟਾ ਚਰਖਾ, ਡਿੱਗੀਆਂ ਛੱਤਾਂ ਕੋਲ ਖਲੋ ਕੇ ਆਈ ਹਾਂ। ਕੱਲ੍ਹ ਅੜੀਓ ਮੈਂ ਪੇਕੇ ਪਿੰਡ ਹੋ ਕੇ ਆਈ ਹਾਂ, ਕੰਧਾਂ ਦੇ ਨਾਲ ਲੱਗ ਲੱਗ ਕੇ ਰੋ ਕੇ ਆਈ ਹਾਂ। ਕਹਿੰਦੇ ਮਾਂ ਦੇ ਸ਼ੇਰਾਂ ਵਾਲੇ ਹਾਰੇ ਢਹਿ ਢੇਰੀ ਨੇ, ਮਾਂ ਦੇ ਸ਼ੇਰਾਂ ਵਾਲੇ ਹਾਰੇ ਢਹਿ ਢੇਰੀ ਨੇ, ਕੀ ਦੱਸਾਂ ਮੈਂ ਚੌਂਕੇ ਕੋਲ ਖਲੋ ਕੇ ਆਈ ਹਾਂ। ਫਰੇਮ 'ਚ ਲੱਗੀ ਫੋਟੋ ਗੱਲਾਂ ਕਰਦੀ ਨਹੀਂ, ਫਰੇਮ 'ਚ ਲੱਗੀ ਫੋਟੋ ਗੱਲਾਂ ਕਰਦੀ ਨਹੀਂ, ਵੀਰਾ ਵੇ ਮੈਂ ਤੇਰੇ ਘਰ 'ਚੋਂ ਹੋ ਕੇ ਆਈ ਹਾਂ। ਕੱਲ੍ਹ ਅੜੀਓ ਮੈਂ ਪੇਕੇ ਪਿੰਡ ਹੋ ਕੇ ਆਈ ਹਾਂ, ਕੰਧਾਂ ਦੇ ਨਾਲ ਲੱਗ ਲੱਗ ਕੇ ਰੋ ਕੇ ਆਈ ਹਾਂ। ਤੇਰਾ ਪਤਾ ਨਹੀਂ ਮਿਲਦਾ ਕਿੱਥੋਂ ਟੋਲ ਲਿਆਵਾਂ ਮੈਂ, ਤੇਰਾ ਪਤਾ ਨਹੀਂ ਮਿਲਦਾ ਕਿੱਥੋਂ ਟੋਲ ਲਿਆਵਾਂ ਮੈਂ, ਤੁਰ ਗਿਆਂ ਦੀਆਂ ਯਾਦਾਂ ਸੰਗ ਮੋ ਕੇ ਆਈ ਹਾਂ। ਤੇਰੇ ਬਾਝੋਂ ਜੀ ਨਹੀਂ ਲੱਗਦਾ, ਤੇਰੇ ਬਾਝੋਂ ਜੀ ਨਹੀਂ ਲੱਗਦਾ, ਜੀ ਖਿੰਡ ਗਿਆ ਮੇਰਾ, ਦਰਦਾਂ ਮਾਰੀ ਹੰਝੂਆਂ ਦੇ ਹਾਰ ਪਰੋ ਕੇ ਆਈ ਹਾਂ। ਕੱਲ੍ਹ ਅੜੀਓ ਮੈਂ ਪੇਕੇ ਪਿੰਡ ਹੋ ਕੇ ਆਈ ਹਾਂ, ਕੰਧਾਂ ਦੇ ਨਾਲ ਲੱਗ ਲੱਗ ਕੇ ਰੋ ਕੇ ਆਈ ਹਾਂ, ਕੰਧਾਂ ਦੇ ਨਾਲ ਲੱਗ ਲੱਗ ਕੇ ਰੋ ਕੇ ਆਈ ਹਾਂ। ਸੋ ਇਸ ਰਚਨਾ ਨੂੰ ਜਿੰਨੀ ਵਾਰ ਅਸੀਂ ਪੜ੍ਹਿਆ ਉਨੀ ਵਾਰ ਦਿਲ ਉਦਾਸ ਹੋਇਆ ਤੇ ਜ਼ਿਆਦਾਤਰ ਇਸ ਦਰਦ ਨੂੰ ਉਹ ਸਮਝ ਸਕਦੇ ਨੇ ਜਿਨ੍ਹਾਂ ਦੀਆਂ ਮਾਵਾਂ ਦੁਨੀਆ ਤੋਂ ਤੁਰ ਗਈਆਂ ਨੇ, ਤੇ ਉਹ ਭੈਣਾਂ, ਉਹ ਧੀਆਂ ਜਿਨ੍ਹਾਂ ਨੂੰ ਮਾਂ ਦਾ ਬੜਾ ਵੱਡਾ ਸਹਾਰਾ ਸੀ ਤੇ ਜਿਨ੍ਹਾਂ ਦੇ ਪੇਕੇ ਸਿਰਫ ਮਾਂ ਦੇ ਨਾਲ ਹੀ ਸੀ, ਫਿਰ ਉਹਨਾਂ ਨੂੰ ਇਹ ਕਮੀ ਬਹੁਤ ਮਹਿਸੂਸ ਹੁੰਦੀ ਹੈ। ਸੋ ਜਿਸ ਤਰ੍ਹਾਂ ਇਹਨਾਂ ਨੇ ਜ਼ਿਕਰ ਕੀਤਾ ਕਿ ਭਾਵੇਂ ਕਿ ਪੇਕੇ ਘਰ ਦੇ ਵਿੱਚ ਉਹਨਾਂ ਮਾਣ ਸਤਿਕਾਰ ਮਿਲਦਾ ਹੈ, ਭਰਾ ਭਰਜਾਈ ਜਾਂ ਹੋਰ ਘਰ ਦੇ ਮੈਂਬਰ ਉਨਾ ਹੀ ਮਾਣ ਸਤਿਕਾਰ ਦਿੰਦੇ ਹੈ, ਪਰ ਇੱਕ ਧੀ ਨੂੰ ਮਾਂ ਦੀ ਕਮੀ ਹਮੇਸ਼ਾ ਰੜਕਦੀ ਰਹਿੰਦੀ ਹੈ।
ਤੇ ਉਹੀ ਧੀ ਮਾਂ ਦਾ ਪਿਆਰ ਆਪਣੇ ਪੇਕੇ ਘਰ ਵਿੱਚ ਵਸਦੇ ਕਿਸੇ ਵੀ ਮੈਂਬਰ ਪਾਸੋਂ ਲੱਭਣ ਦੀ ਕੋਸ਼ਿਸ਼ ਕਰਦੀ ਹੈ ਤੇ ਹਰ ਕੋਨੇ ਵਿੱਚ, ਹਰ ਘਰ ਦੀ ਜਗ੍ਹਾ ਦੇ ਵਿੱਚ ਉਸ ਨੂੰ ਆਪਣੀ ਮਾਂ ਦੀ ਯਾਦ ਆਉਂਦੀ ਹੈ। ਸੋ ਆਓ ਆਪਾਂ ਇਸ ਰਚਨਾ ਨੂੰ ਸਮਝਣਾ ਕਰੀਏ। ਸੋ ਕਈ ਵਾਰ ਦੇਖਿਆ ਕਿ ਬਹੁਤੇ ਹਾਲਾਤ ਐਸੇ ਨੇ ਕਿ ਜਦੋਂ ਮਾਂ ਪਿਓ ਦੁਨੀਆ ਤੋਂ ਤੁਰ ਜਾਂਦੇ ਨੇ ਤਾਂ ਇੱਕ ਧੀ ਦਾ ਪੇਕੇ ਘਰ ਦੇ ਵਿੱਚ ਬਹੁਤ ਆਉਣਾ ਜਾਣਾ ਘੱਟ ਜਾਂਦਾ ਹੈ, ਕਿਉਂਕਿ ਉੱਥੇ ਉਸ ਦੀ ਕਦਰ ਨਹੀਂ ਹੁੰਦੀ। ਇਹ ਉਹੀ ਘਰ ਹੁੰਦਾ ਜਿੱਥੇ ਉਸ ਧੀ ਨੇ ਆਪਣਾ ਬਚਪਨ ਮਾਣਿਆ ਹੁੰਦਾ, ਆਪਣੀਆਂ ਮੌਜਾਂ ਮਾਣੀਆਂ ਹੁੰਦੀਆਂ ਨੇ, ਪਰ ਇਸ ਵਕਤ ਉਸ ਘਰ ਦੇ ਵਿੱਚ ਕੁਝ ਹੋਰ ਲੋਕ ਹੁੰਦੇ ਨੇ। ਆਓ ਆਪਾਂ ਸਾਰੇ ਪ੍ਰਣ ਕਰੀਏ ਕਿ ਧੀਆਂ ਭੈਣਾਂ ਜਦ ਵੀ ਪੇਕੇ ਘਰ ਆਉਂਦੀਆਂ ਨੇ, ਉਹਨਾਂ ਨੂੰ ਮਾਂ ਦੀ ਕਮੀ ਮਹਿਸੂਸ ਨਾ ਹੋਣ ਦਿੱਤੀ ਜਾਵੇ ਤੇ ਉਹਨਾਂ ਨੂੰ ਆਪਣੇ ਪੇਕੇ ਘਰ ਆ ਕੇ ਉਨਾ ਹੀ ਪਿਆਰ ਮਿਲੇ ਕਿ ਉਹਨਾਂ ਨੂੰ ਆਪਣੀ ਮਾਂ ਦੀ ਕਮੀ ਕਦੇ ਮਹਿਸੂਸ ਨਾ ਹੋਵੇ। ਇਹੋ ਜਿਹੇ ਹਾਲਾਤ ਬਣਾਈਏ ਕਿ ਕਦੇ ਵੀ ਉਸ ਘਰ ਦੇ ਵਿੱਚ ਜੰਮੀ ਪਲੀ ਧੀ ਦੇ ਦਿਲ ਦੇ ਵਿੱਚ ਇਹ ਲਫ਼ਜ਼ ਘਰ ਨਾ ਕਰ ਜਾਣ ਕਿ ਪੇਕੇ ਸਿਰਫ ਮਾਵਾਂ ਨਾਲ ਹੀ ਹੁੰਦੇ ਨੇ। ਸੋ ਅਸੀਂ ਆਪਣੇ ਪੇਕੇ ਘਰ ਆਈਆਂ ਧੀਆਂ ਭੈਣਾਂ ਨੂੰ ਉਨਾ ਹੀ ਮਾਣ ਸਤਿਕਾਰ ਦਈਏ ਜਿੰਨਾ ਉਹਨਾਂ ਨੂੰ ਉਹਨਾਂ ਦੀ ਮਾਂ ਪਾਸੋਂ ਮਿਲਦਾ ਸੀ। ਸੋ ਬਹੁਤ ਹੀ ਖੂਬਸੂਰਤ ਲਫ਼ਜ਼ ਲਿਖੇ ਨੇ ਜੀ ਨਿਰਮਲ ਕੌਰ ਕੋਟਲਾ ਜੀ ਨੇ। ਉਮੀਦ ਕਰਦੇ ਹਾਂ ਤੁਹਾਨੂੰ ਚੰਗੇ ਲੱਗੇ ਹੋਣਗੇ। ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ, ਤਦ ਤੱਕ ਦੇ ਲਈ ਜੁੜੇ ਰਹੋ ਸੁਰ ਸਿਮਰਨ ਸਟੂਡੀਓ ਮਾਨਸਾ ਦੇ ਨਾਲ। ਸਤਿ ਸ਼੍ਰੀ ਅਕਾਲ।